sat shri Akaal ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਲੈ ਕੇ ਆਏ ਹਾਂ ਜੀ ਦੋ ਵਹਿੜਾਂ ਐਚ ਐਫ ਦੇ ਵਿੱਚ ਹਨ ਦੋਸਤੋ। ਇੱਕ ਐਚ ਐਫ ਦੇ ਵਿੱਚ ਦੋਸਤੋ ਜਿਹੜੀ ਹੈਗੀ ਹੈ ਕ੍ਰੋਸ ਆ, ਇੱਕ ਐਚ ਐਫ ਦੇ ਵਿੱਚ ਦੋਸਤੋ ਜਿਹੜੀ ਪਿਓਰ ਬਰੀਡ ਹੈਗੀ ਆ। ਸੋ ਦੋਸਤੋ, ਇਹਨਾਂ ਦੀ ਡਿਟੇਲ ਕੀ ਆ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਜਿਹੜਾ ਪੈ ਜਾਂਦਾ ਦੋਸਤੋ, ਕਸਬਾ ਪੈ ਜਾਂਦਾ ਅਲਗੋਂ ਕੋਠੀ ਪੈ ਜਾਂਦਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਤਰਨਤਾਰਨ ਆ ਜਾਂਦਾ ਹੈ ਜੀ। ਭਿੱਖੀਵਿੰਡ ਤੋਂ ਖੇਮਕਰਨ ਰੋਡ ਤੇ ਦੋਸਤੋ ਇਹ ਜਿਹੜਾ ਪਿੰਡ ਸਥਿਤ ਹੈਗਾ ਅਲਗੋਂ ਕੋਠੀ। ਤਕਰੀਬਨ ਨਾਲ ਲੱਗਦੇ ਪਿੰਡ ਦੋਸਤੋ ਚੁੰਗ ਪਿੰਡ ਹੈਗਾ ਦੋਸਤੋ, ਆ ਭਗਵਾਨਪੁਰਾ ਪਿੰਡ ਹੈਗਾ, ਅਲਗੋਂ ਨਵਾਂ ਪਿੰਡ ਇਸ ਦੇ ਬਿਲਕੁਲ ਨਜ਼ਦੀਕ ਹਨ ਦੋਸਤੋ ਪਿੰਡ ਵਲਟੋਹਾ, ਬਰਨਾਲਾ ਇਸ ਦੇ ਨਜ਼ਦੀਕ ਪਿੰਡ ਪੈਂਦੇ ਹਨ। ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵਹਿੜਾਂ ਪਸੰਦ ਹੋਣ ਉਹ ਜ਼ਰੂਰ ਖਰੀਦ ਸਕਦਾ ਹੈ। ਜਿਹੜੇ ਕੰਟੈਕਟ ਨੰਬਰ ਵੀ ਦੇਵਾਂਗੇ, ਵੀਰ ਹੁਣਾਂ ਦੇ ਨਾਲ ਗੱਲਬਾਤ ਕਰਦੇ ਹਾਂ, ਪੁੱਛ ਲੈਂਦੇ ਹਾਂ ਇਹਨਾਂ ਵਹਿੜਾਂ ਦਾ ਕੀ ਵੇਰਵਾ ਹੈਗਾ। ਸੋ sat shri Akaal ਵੀਰ ਜੀ।
sat shri Akaal.
ਸੋ ਵੀਰ ਜੀ, ਪਹਿਲਾਂ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਸਤਨਾਮ ਸਿੰਘ ਧਾਲੀਵਾਲ।
ਸਤਨਾਮ ਸਿੰਘ ਵੀਰ ਜੀ, ਵਪਾਰ ਦਾ ਕੰਮ ਹੀ ਕਰਦੇ ਆਪਾਂ?
ਨਹੀਂ, ਘਰੇ ਰੱਖ।
ਇਹ ਘਰ ਦੇ ਪਸ਼ੂ ਨੇ ਆਪਣੇ?
ਹਾਂਜੀ, ਡੇਅਰੀ ਦਾ ਦੁੱਧ ਪਾਉਂਦਾ।
ਠੀਕ ਹੈ ਜੀ, ਡੇਅਰੀ ਫਾਰਮਿੰਗ ਦਾ ਆਪਣਾ ਕੰਮ ਹੈ, ਡੇਅਰੀ ਦਾ ਕੰਮ ਹੈ ਜ਼ਿਆਦਾ। ਠੀਕ ਹੈ ਸਤਨਾਮ ਵੀਰ ਜੀ, ਇਹ ਪਹਿਲੀ ਵਹਿੜ ਜਿਹੜੀ ਆਪਣੀ ਐਚ ਐਫ ਦੇ ਵਿੱਚ ਖੜੀ ਆ, ਤਕਰੀਬਨ ਕਿੰਨਾ ਸੂਆ ਆਪਣੇ ਕੋਲ ਸੂਈ ਹੈਗੀ ਹੈ ਜੀ?
ਹਾਂਜੀ। ਤੀਜੇ ਸੂਏ ਹੈ ਜੀ ਇਹ।
ਤੀਜਾ ਸੂਆ ਸੂਈ ਹੈ ਜੀ।
ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਦਿਨ ਦੀ ਸੂਈ ਹੈ ਵੀਰ ਜੀ?
ਪੰਦਰਾਂ ਸੋਲਾਂ ਦਿਨ ਹੋ ਗਏ ਜੀ।
ਪੰਦਰਾਂ ਸੋਲਾਂ ਦਿਨ ਦੀ। ਮਗਰ ਬੱਚਾ ਕੀ ਆ ਗਿਆ ਇਹਦੇ?
ਵੱਛੀ ਆ ਗਈ।
ਵੱਛੀ ਆ ਜੀ। ਸੋ ਕਿਸਾਨ ਵੀਰੋ, ਜਿਹੜੀ ਮਗਰ ਜਿਹੜਾ ਕਾਫ ਹੈਗਾ ਬੱਚੀ ਆ, ਉਹ ਵੱਛੀ ਆ ਗਈ ਮਗਰ, ਐਚ ਐਫ ਦੇ ਵਿੱਚ ਵੱਛੀ ਆ। ਬਾਕੀ ਜਿਹੜੀ ਚੁਆਈ ਆ ਉਹ ਵੀਰ ਜੀ ਦੁੱਧ ਕਿੰਨਾ ਦੋ ਡੰਗ ਦਾ ਰੈਡੀ ਇਸ ਟਾਈਮ?
ਸਤਾਰਾਂ ਕਿਲੋ ਪੱਕਾ ਜੀ, ਕੰਡੇ ਚਾੜ ਕੇ।
ਠੀਕ ਆ ਜੀ, ਕੋਈ ਆਪਣਾ ਕੋਈ ਸੱਜਣ ਵੀਰ ਆਉਂਦਾ, ਚੁਆਈ ਬਿਲਕੁਲ ਸਤਾਰਾਂ ਲੀਟਰ ਦੀ ਦੋ ਡੰਗ ਦੀ ਕਰ ਸਕਦਾ।
ਹਾਂਜੀ।
ਠੀਕ ਆ, ਤੇ ਵੀਰ ਜੀ ਬਾਕੀ ਥਣਾਂ ਦੀ ਵੀ ਸਾਨੂੰ ਦੱਸ ਦਿਓ ਵੀ ਥਣ ਦੇ ਵਿੱਚ ਕੋਈ ਭੂਰ ਛੱਟਾ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ?
ਇੱਕ ਨੰਬਰ ਹੈ ਜੀ।
ਠੀਕ ਆ। ਸੋ ਕਿਸਾਨ ਵੀਰੋ, ਚੰਗੀ ਚਵਾਈ ਹੈਗੀ ਆ ਵੈੜ ਦੀ। ਵੈੜ ਤੁਸੀਂ ਹਰ ਪੱਖ ਤੋਂ ਤੁਹਾਨੂੰ ਵਿਖਾ ਵਿਖਾਵਾਂਗੇ, ਤੋੜ ਕੇ ਵੀ ਇਹਨੂੰ ਦਿਖਾਵਾਂਗੇ ਵੈੜ ਨੂੰ। ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਆ, ਜਿਹੜੀ ਬਰਾਬਰਤਾ ਦੋਸਤੋ, ਉਹ ਬਹੁਤ ਵਧੀਆ ਹੈਗੀ ਆ, ਮੁੱਠੀ ਭਰ ਥਣ ਹੈਗਾ ਵੈੜ ਦਾ। ਤੁਸੀਂ ਵੇਖ ਸਕਦੇ ਹੋ ਦੋਸਤੋ, ਮਿਲਕ ਵੇਨ ਵੀ ਬਹੁਤ ਜ਼ਿਆਦੀਆਂ ਉੱਭਰੀਆਂ ਹੋਈਆਂ ਮਿਲਕ ਵੇਨ ਨੇ, ਚੰਗੇ ਆ ਮਿਲਕ ਦੀ ਆਸ ਕੀਤੀ ਜਾਂਦੀ ਹੈ। ਹਜੇ ਤਕਰੀਬਨ ਕੋਈ ਪੰਦਰਾਂ ਸੋਲਾਂ ਦਿਨ ਦੀ ਹਜੇ ਜਿਹੜੀ ਇਹ ਵੈੜ ਸੂਈ ਆ, ਦੁੱਧ ਸੋਲਾਂ ਸਤਾਰਾਂ ਸਤਾਰਾਂ ਲੀਟਰ ਬਿਲਕੁਲ ਰੈਡੀ ਹੈਗਾ। ਤੇ ਤਕਰੀਬਨ ਵੀਰ ਜੀ ਕਿੰਨਾ ਕੁ ਪੀਕ ਲੈਵਲ ਤੇ ਕਿੰਨਾ ਕੁ ਮਿਲਕ ਕਰ ਦੇਗੀ ਇਹ?
ਅਠਾਰਾਂ ਉੱਨੀ ਕਿਲੋ ਕਰਦੀ ਹੈ।
ਅਠਾਰਾਂ ਉੱਨੀ ਲੀਟਰ, ਵੀਹ ਲੀਟਰ ਦੇ ਅੰਦਰ ਅੰਦਰ ਰਹੇਗੀ ਤਕਰੀਬਨ। ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਤਕਰੀਬਨ ਜਿਹੜਾ ਵੀਰ ਹੁਣਾਂ ਦੱਸਿਆ ਵੀ ਵੀਹ ਲੀਟਰ ਦੇ ਅੰਦਰ ਬਾਹਰ ਜਿਹੜੀ ਇਸ ਦੀ ਚੁਆਈ ਰਹੇਗੀ ਇਸ ਸੀਜ਼ਨ ਦੇ ਵਿੱਚ, ਤੀਜਾ ਸੂਆ ਇਹ ਜਿਹੜੀ ਵਹਿੜ ਸੂਈ ਆ। ਬਾਕੀ ਜਿਹੜਾ ਕੱਦ ਕਾਠ ਹੈ ਦੋਸਤੋ, ਕੱਦ ਕਾਠ ਦੀ ਬਹੁਤ ਵਧੀਆ ਚੰਗੀ ਫਾਰਮ ਵਾਲੀ ਜਿਹੜੀ ਇਹ ਵਹਿੜ ਹੈਗੀ ਆ। ਬਾਕੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਤੇ ਬਾਕੀ ਜਿਹੜਾ ਦੋਸਤੋ ਇਸ ਦਾ ਬੱਚਾ ਕਾਫ ਆ, ਉਹ ਫੀਮੇਲ ਕਾਫ ਹੈਗਾ, ਉਹ ਵੀ ਤੁਹਾਨੂੰ ਆਪਾਂ ਜ਼ਰੂਰ ਦਿਖਾ ਦਿੰਦੇ ਆ। ਇਹ ਬੱਚਾ ਹੈਗਾ ਦੋਸਤੋ ਫੀਮੇਲ ਦੇ ਵਿੱਚ, ਐਚ ਐਫ ਦੇ ਵਿੱਚ ਦੋਸਤੋ ਜਿਹੜੀ ਇਹ ਬੱਚੀ ਹੈਗੀ ਆ। ਤੇ ਵੀਰ ਜੀ ਕੋਈ ਸੀਮਨ ਕਿਹੜਾ ਹੈਗਾ, ਕੋਈ ਭਰਾਇਆ ਕੁਛ ਨੋਟ ਹੋਵੇ ਤੁਹਾਨੂੰ?
ਨਹੀਂ, ਐਚ ਐਫ ਦੇ
ਉਸ ਐਚ ਐਫ ਦੇ ਵਿੱਚ ਕੋਈ ਦੱਸਿਆ, ਕੋਈ ਇੰਪੋਰਟਡ ਸੀਮਨ ਨਹੀਂ ਕਹਾਂਗੇ, ਬਾਕੀ ਐਚ ਐਫ ਦੇ ਵਿੱਚ ਹੈਗਾ। ਠੀਕ ਆ, ਇੱਕ ਵਾਰੀ ਇਹਨੂੰ ਖੋਲ ਕੇ ਤੋਰ ਲਈਏ ਜੀ ਆਪਾਂ।
ਖੋਲ ਕੇ ਨਾ ਇਹਨੂੰ ਤੋਰ ਲਈਏ ਜੀ। ਹਾਂਜੀ ਹਾਂਜੀ, ਅੰਦਰ ਅੰਦਰ ਹੀ ਤੋਰ ਲਓ ਜੀ, ਬਸ ਅੰਦਰ ਹੀ ਰੱਖਿਓ ਜੇ, ਥੋੜ੍ਹਾ ਜਿਹਾ ਸਲੋ ਤੋਰ ਲਾਂਗੇ, ਕੋਈ ਗੱਲ ਨਹੀਂ। ਬਾਕੀ ਕਿਸਾਨ ਵੀਰੋ, ਜਿਹੜੀ ਅਡਰ ਦੀ ਕੁਆਲਿਟੀ ਆ ਬਿਲਕੁਲ ਐਨ ਸਾਫ਼ ਹੈਗੀ ਆ, ਹਵਾਨੇ ਦੀ ਬਿਲਕੁਲ ਚੰਗੀ ਸਾਫ਼ ਆ। ਬਾਕੀ ਜਿਹੜਾ ਮੇਰਾ ਵੀਰ ਆਓ ਤੁਸੀਂ ਦੋ ਡੰਗ ਦੀ ਆਪਣੀ ਤਿੰਨ ਡੰਗ ਦੀ ਚੁਆਈ ਵੀਰ ਹੋਣਾ ਦੇ ਘਰ ਬਿਲਕੁਲ ਆਪਦੀ ਤਸੱਲੀ ਨਾਲ ਕਰ ਸਕਦੇ ਹੋ। ਚੰਗੇ ਥਣ ਦੀ ਜਿਹੜੀ ਕੁਆਲਿਟੀ ਆ ਵੀਰੋ ਹੈਗੀ ਆ। ਬਾਕੀ ਚੰਗੇ ਦੁੱਧ ਦੀ ਵੀ ਆਸ ਹੈਗੀ ਆ। ਬਹੁਤ ਵਧੀਆ ਚੰਗਾ ਥਣ ਹੈ ਦੋਸਤੋ, ਮੁੱਠੀ ਭਰ ਥਣ ਆ। ਸੋ ਵੀਰ ਜੀ, ਇੱਕ ਜਿਹੜੇ ਕੰਟੈਕਟ ਨੰਬਰ ਨੇ ਉਹ ਜ਼ਰੂਰ ਬੋਲ ਕੇ ਦੱਸੀਏ ਆਪਣੇ ਕਿਸਾਨ ਵੀਰਾਂ ਨੂੰ,
ਅਠਾਨਵੇਂ ਪੰਜ ਛਪੰਜਾ ਅਠਾਨਵੇਂ ਜ਼ੀਰੋ ਬੱਤੀ, ਅਠਾਨਵੇਂ ਪੰਜ ਛਪੰਜਾ ਅਠਾਨਵੇਂ ਜ਼ੀਰੋ ਬੱਤੀ।
ਇੱਕ ਵਾਰੀ ਫਿਰ ਬੋਲ ਦਈਏ ਜੀ। ਠੀਕ ਆ। ਸੋ ਸਤਨਾਮ ਵੀਰ ਜੀ, ਦੂਜੇ ਨੰਬਰ ਤੇ ਆ ਜਾਓ। ਇਹ ਵਹਿੜ ਆਪਣੇ ਕੋਲ ਸੇਲ ਹੈਗੀ ਆ।
ਹਾਂਜੀ।
ਤਕਰੀਬਨ ਇਹ ਵਹਿੜ ਕਿੰਨਾ ਸੂਆ ਇਸ ਵਾਰ ਸੂਣ ਜਾ ਰਹੀ ਹੈ ਜੀ?
ਦੂਜਾ ਤੀਜਾ ਸੂਆ।
ਦੂਜ ਤੀਜਾ ਸੂਆ ਸੂਣ ਜਾ ਰਹੀ ਹੈ, ਤੀਜਾ ਸੂਆ ਸੂਣ ਜਾ ਰਹੀ ਹੈ।
ਤੀਜਾ। ਹਾਂਜੀ।
ਠੀਕ ਆ। ਤਾਂ ਕਿਸਾਨ ਵੀਰੋ, ਇਹ ਜਿਹੜੀ ਮਤਲਬ ਕਿ ਸਿਰੋਂ ਘੋਨੀ ਨਹੀਂ ਹੈਗੀ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਸਿੰਗ ਹਨ, ਸਿੰਗ ਜਿਹੜੀ ਬਣਤਰ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਵੀਡੀਓ 'ਚ। ਤੀਜਾ ਸੂਆ ਸੂਣ ਜਾ ਰਹੀ ਹੈ ਤੇ ਵੀਰ ਜੀ ਕਿੰਨੇ ਕੁ ਦਿਨ ਲੈ ਜੇ ਅਜੇਗੀ?
ਪੰਦਰਾਂ ਵੀਹ ਦਿਨ ਹੈ ਜੀ।
ਪੰਦਰਾਂ ਵੀਹ ਦਿਨ ਹਜੇ ਲੈ ਜਾਏਗੀ। ਠੀਕ ਆ। ਸੋ ਦੋਸਤੋ, ਪੰਦਰਾਂ ਵੀਹ ਦਿਨ ਹਜੇ ਇਸ ਵੈੜ ਨੇ ਲੈ ਜਾਣੇ ਨੇ ਆਰਾਮ ਨਾਲ। ਬਾਕੀ ਜਿਹੜੀ ਆ ਕੁਆਲਿਟੀ ਆ ਥਣਾਂ ਦੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਜਿਹੜੀ ਆ ਵਿਰਲ ਹੈਗੀ ਆ ਉਹ ਦੋਸਤੋ ਇੰਨੀ ਕੁ ਨੇੜਤਾ ਹੈਗੀ ਆ ਥਣਾਂ ਦੇ ਵਿੱਚ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਠੀਕ ਆ। ਸੋ ਸਤਨਾਮ ਬਾਈ ਜੀ, ਕੀ ਮੁੱਲ ਇਹਦਾ ਕੀ ਕਰਦੇ ਪਏ ਆਪਾਂ?
ਚਾਲੀ ਹਜ਼ਾਰ ਕਰ ਦਿੰਦੇ।
ਚਾਲੀ ਹਜ਼ਾਰ ਕਰਦੇ ਆ।
ਅਠਾਰਾਂ ਲੀਟਰ ਚਵਾਈ ਕਰਾਈ ਪਿਛਲੇ ਸੂਏ।
ਦੂਜੇ ਸੂਬੇ ਦੀ ਅਠਾਰਾਂ ਲੀਟਰ ਚਵਾਈ ਸੀਗੀ। ਠੀਕ ਆ। ਸੋ ਕਿਸਾਨ ਵੀਰੋ, ਤੀਜੇ ਸੂਬੇ ਲਕਟੇਸ਼ਨ ਦੇ ਵਿੱਚ ਇਸ ਵਾਰ ਇਹ ਸੂਣ ਜਾ ਰਹੀ ਹੈ। ਵੀਰ ਹੁਣਾਂ ਦੱਸਿਆ ਵੀ ਦੂਜੇ ਸੂਬੇ ਦੀ ਜਿਹੜੀ ਚਵਾਈ ਅਠਾਰਾਂ ਲੀਟਰ ਦੀ ਇਸ ਵੈੜ ਦੀ ਹੈਗੀ ਆ। ਬਾਕੀ ਢਿੱਲ ਵੀ ਕਾਫੀ ਜ਼ਿਆਦੀ ਆ। ਢਿੱਲ ਵੀ ਮੈਂ ਵੀਰ ਨੂੰ ਕਹੂੰਗਾ ਜ਼ਰੂਰ ਦਿਖਾ ਦੇ, ਬੇਸ਼ੱਕ ਜੇ ਸੀਲ ਆਪਣਾ ਪਸ਼ੂ ਪਸ਼ੂ ਦਾ ਪਤਾ ਲੱਗ ਜਾਂਦਾ। ਬਾਕੀ ਕਿਸਾਨ ਵੀਰੋ, ਤੁਸੀਂ ਨੋਟ ਕਰ ਸਕਦੇ ਹੋ, ਚੰਗਾ ਸੀਲ ਇਸ ਵੈੜ ਦੀ ਜਿਹੜੀ ਖਾਸੀਅਤ ਹੈਗੀ, ਚੰਗੀ ਸੀਲ ਹੈਗੀ ਆ। ਬਾਕੀ ਕੋਈ ਵੀ ਮੇਰੀ ਵੀਰ ਚਾਹੇ ਭੈਣ ਬਿਲਕੁਲ ਆਰਾਮ ਨਾਲ ਇਸ ਇਸ ਵੈੜ ਦੀ ਚਵਾਈ ਕਰ ਸਕਦਾ ਆਪਣੇ ਘਰੇ ਲਿਜਾ ਕੇ। ਇੱਥੋਂ ਜਿਹੜੀ ਐਚ ਐਫ ਦੇ ਵਿੱਚ ਦੋਸਤੋ ਜਿਹੜੀ ਕ੍ਰੋਸ ਆ ਜਾਂਦੀ ਆ। ਸੋ ਜਿਹੜਾ ਮਿਲਕ ਹੈ ਅਠਾਰਾਂ ਸਤਾਰਾਂ ਲੀਟਰ ਦੀ ਆਪਾਂ ਘੱਟ ਤੋਂ ਘੱਟ ਵੀ ਕਾਊਂਟ ਕਰੀਏ, ਅਠਾਰਾਂ ਸਤਾਰਾਂ ਲੀਟਰ ਇਹ ਦੁੱਧ ਦਿੰਦੀ ਰਹੇਗੀ। ਢਿੱਲ ਕਾਫੀ ਜ਼ਿਆਦੀ ਅਡਰ ਦੇ ਵਿੱਚ। ਤੇ ਵੀਰ ਜੀ ਇਹਨੂੰ ਵੀ ਖੋਲ ਕੇ ਆਪਾਂ ਜ਼ਰੂਰ ਤੋਰੀਏ ਇੱਕ ਵਾਰੀ। ਬਾਕੀ ਕਿਸਾਨ ਵੀਰੋ, ਠੰਡੀ ਸੀਲ ਆ ਬਿਲਕੁਲ। ਆ ਸਿੰਗ ਬੇ ਬੇਸ਼ੱਕ ਪੰਜ ਤੋਂ ਛੇ ਇੰਚੀ ਦਾ ਜਿਹੜਾ ਸਿੰਗ ਹੈਗਾ, ਬਾਕੀ ਜਿਹੜੀ ਬਿਲਕੁਲ ਠੰਡੀ ਸੀਲ ਕਵਾਂਗੇ, ਵੈੜ ਬਿਲਕੁਲ ਸ਼ਾਂਤ ਸੁਭਾਅ ਦੀ ਹੈਗੀ ਆ। ਤੇ ਦਿਨ ਹਜੇ ਪੰਦਰਾਂ ਤੋਂ ਸੋਲਾਂ ਦਿਨ ਹਜੇ ਇਸ ਨੇ ਆਰਾਮ ਨਾਲ ਲੈ ਜਾਣੇ ਨੇ। ਹਜੇ ਜਿਹੜਾ ਲੇਵਾ ਉਹ ਵੀ ਬਿਲਕੁਲ ਹਜੇ ਤਿਆਰ ਕਰਨਾ, ਹਜੇ ਤਕਰੀਬਨ ਭਰਨਾ ਸ਼ੁਰੂ ਕੀਤਾ, ਤਕਰੀਬਨ ਹਜੇ ਹਵਾਨਾ ਜ਼ਰੂਰ ਤਿਆਰ ਕਰੇਗੀ। ਤੇ ਵੀਰ ਜੀ, ਜਿਹੜੀ ਇਹਦੀ ਆਪਾਂ ਕਹਿ ਲਈਏ ਵੀ ਲੇਵਾ ਜਦੋਂ ਬਣਾਉਂਦੀ ਹੈ ਸਮੇਂ ਤੇ ਵੀ ਕਿੰਨੇ ਕੁ ਤੱਕ ਪਿੱਛੇ ਨੂੰ ਹੁੰਦੀ ਹੈ, ਥੋੜ੍ਹਾ ਅੱਗੇ ਰੱਖਦੀ ਹੈ ਲੇਵਾ?
ਬਾਹਰ ਰੱਖਦੀ ਹੈ ਜੀ, ਜਦੋਂ ਲੇਵਾ ਬਣਾਉਂਦੀ ਤੁਰਿਆ ਨਹੀਂ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਫਿਰ ਤਕਰੀਬਨ ਕਿਤੇ ਨਾ ਕਿਤੇ ਆਪਾਂ ਕਹਾਂਗੇ ਵੀ ਪੰਦਰਾਂ ਤੋਂ ਵੀਹ ਦਿਨ ਲਿਜਾ ਸਕਦੀ ਆ, ਸਮਾਂ ਲੈ ਜਾਏਗੀ ਪੰਦਰਾਂ ਤੋਂ ਵੀਹ ਦਿਨ।
ਹਾਂਜੀ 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 ਲੈ।
ਠੀਕ ਆ। ਤੇ ਵੀਰ ਜੀ ਮੁੱਲ ਵੀ ਇਹਦਾ ਦੱਸ ਦਈਏ, ਮੁੱਲ ਕੀ ਕਰ ਰਹੇ ਆਪਾਂ?
ਚਾਲੀ ਹਜ਼ਾਰ ਕਰ ਦਾਂਗੇ।
ਚਾਲੀ ਹਜ਼ਾਰ, ਜਿੱਦਾਂ ਵੀਰ ਨੇ ਪਹਿਲਾਂ ਵੀ ਦੋਸਤੋ ਦੱਸਤਾ ਚਾਲੀ ਹਜ਼ਾਰ ਮੁੱਲ ਆ। ਬਾਕੀ ਦੋ ਵਹਿੜਾਂ ਦੇ ਵਿੱਚ ਵੀਰ ਜੀ ਮਾਨਤਾਨ ਜ਼ਰੂਰ ਹੋ ਜਾਏਗਾ।
ਹਾਂਜੀ, ਕਰ ਦਾਂਗੇ ਮਾਨ।
ਠੀਕ ਹੈ। ਤੇ ਸਤਨਾਮ ਬਾਈ ਜੀ, ਇੱਕ ਵਾਰੀ ਜਿਹੜੇ ਮੋਬਾਈਲ ਨੰਬਰ ਨੇ ਉਹ ਆਪਣੇ ਵਾਰੀ ਇੱਕ ਵਾਰੀ ਫਿਰ ਬੋਲ ਦਈਏ ਆਪਾਂ ਨੂੰ ਜ਼ਰੂਰ।
ਅਠਾਨਵੇਂ ਪੰਜ ਛਪੰਜਾ ਅਠਾਨਵੇਂ ਜ਼ੀਰੋ ਬੱਤੀ।
ਠੀਕ ਆ। ਤੇ ਇਹਦੇ ਤੇ WhatsApp ਵੀ ਚੱਲਦਾ। ਸੋ ਕਿਸਾਨ ਵੀਰੋ, ਇੱਕ ਜਿਹੜਾ ਨੰਬਰ ਹੋਰ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ, WhatsApp ਦਾ ਨੰਬਰ ਹੈਗਾ ਵੀਰ ਦਾ। ਆ ਕਿਸੇ ਨੇ ਚੁਆਈ ਜਿਹੜੀ ਆ ਲਾਈਵ, ਜਿਹੜੀ ਵਹਿੜ ਆਪਣੀ ਇਹ ਪਹਿਲੇ ਨੰਬਰ ਤੇ ਦੋਸਤੋ ਤੁਹਾਨੂੰ ਦਿਖਾਈ ਆ, ਇਹਦੀ ਲਾਈਵ ਚੁਆਈ ਤੁਸੀਂ ਪਾਉਣੀ ਚਾਹੁੰਦੇ ਹੋ ਜਾਂ ਲੈਣੀ ਚਾਹੁੰਦੇ ਹੋ ਲਾਈਵ ਚੁਆਈ, ਤੇ ਵੀਰ ਇੱਕ ਟਾਈਮ ਦੀ ਦੋ ਡੰਗ ਦੀ ਚੁਆਈ ਤੁਹਾਨੂੰ ਜਿਹੜਾ ਲਾਈਵ ਜ਼ਰੂਰ ਕਰਕੇ ਪਾ ਦੇਣਗੇ। WhatsApp ਦਾ ਨੰਬਰ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਵੀਰ ਜੀ ਬੋਲਦੇ ਆ ਜੀ।
ਨੜਿਨਵੇਂ ਇੱਕ ਬਤਾਲੀ ਪੈਂਹਠ ਸੱਤ ਇਕਤਾਲੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ WhatsApp ਦਾ ਨੰਬਰ ਹੈਗਾ, ਇਸ 'ਤੇ ਜਦੋਂ ਮਰਜ਼ੀ ਤੁਸੀਂ ਮੈਸੇਜ ਕਰਕੇ ਹੋਰ ਵਧੇਰੇ ਜਾਣਕਾਰੀ ਮਿਲਕ ਰਿਕਾਰਡਿੰਗ ਤੁਸੀਂ ਕਰਵਾ ਸਕਦੇ ਵੀਰ ਉਹਨਾਂ ਦੇ ਕੋਲੋਂ। ਹੁਣਾਂ ਦੇ ਜਿਹੜੇ ਨੰਬਰ, ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਦੋਨੋਂ ਵਹਿੜਾਂ ਦੇ ਜਿਹੜੇ ਮੁੱਲ ਆ ਦੋਸਤੋ, ਇਹ ਕੋਈ ਫਿਕਸ ਨਹੀਂ ਹੈਗੇ ਗੇ। ਤੁਸੀਂ ਜਿਹੜੇ ਮੁੱਲ ਨੇ ਦੋਸਤੋ ਆਪਦੇ ਹਿਸਾਬ ਨਾਲ ਤੈਅ ਕਰ ਸਕਦੇ ਹੋ। ਜਿਹੜੀ ਵਹਿੜ ਸੂਈ ਆ ਉਹਦੀ ਚਵਾਈ ਤੁਸੀਂ ਦੋ ਡੰਗ ਦੀ ਕਰਕੇ ਬਾਈ ਹੋਰਾਂ ਦੇ ਨਾਲ ਜ਼ਰੂਰ ਮੁੱਲ ਕਰ ਸਕਦੇ ਹੋ। ਪੜਤੇ 'ਚ ਹੋਵੇਗਾ, ਵੀਰ ਹੋਣਾਂ ਨੂੰ ਤੁਹਾਡੇ ਨਾਲ ਸੌਦਾ ਜ਼ਰੂਰ ਕਰ ਲੈਣਗੇ। ਬਾਕੀ ਇੱਕ ਵਾਰ ਤੋਂ ਫਿਰ ਦੋਸਤੋ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ ਹੈ, ਇੱਕ ਵਾਰੀ ਜਿਹੜੀ ਅਡਰ ਦੀ ਕੁਆਲਿਟੀ ਆ, ਥਣਾਂ ਦੀ ਕੁਆਲਿਟੀ, ਉਹ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਬਿਲਕੁਲ ਚੰਗਾ ਥਣ ਹੈ ਦੋਸਤੋ, ਮੁੱਠੀ ਭਰ ਥਣ ਹੈ। ਬਾਕੀ ਤਕਰੀਬਨ ਜਿਹੜਾ ਦੁੱਧ ਤਿਆਰ ਹੈ ਇਸ ਪਹਿਲੀ ਵੈੜ ਦਾ, ਐਚ ਐਫ ਪਿਓਰ ਦਾ ਗੱਲ ਕਰੀਏ, ਸੋਲਾਂ ਸਤਾਰਾਂ ਕਿਲੋ ਦੁੱਧ ਇਸ ਟਾਈਮ ਜਿਹੜਾ ਰੈਡੀ ਹੈਗਾ ਕੰਡੇ ਤੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।